जब अकेला वो मेरे साथ है, हर दम हर पल वो मेरे संग, जब लगे डर वो मेरे साथ है, वो है हमारा यीशु, वो है वो साथी मेरा हरदम, वो है वो साथ हर पल, वो है वो मेरे जीने का मकसद, वो है वो मेरा मसीह। जब दिल होता उदास।
ਖਬਰੀ ਦੇ ਇਸ ਭਾਗ ਵਿੱਚ ਮੈਂ ਆਪ ਸਭ ਜੀ ਦਾ ਸਵਾਗਤ ਕਰਦਾ ਹਾਂ। ਬਾਈਬਲ ਵਿੱਚ ਮੱਤੀ ਦੀ ਅੰਜੀਲ ਉਹਦੇ ਸੋਲਾਂ ਅਧਿਆਏ ਦੇ ਉੱਨੀ ਵਚਨ ਵਿੱਚ ਅਸੀਂ ਇਸ ਪ੍ਰਕਾਰ ਪੜ੍ਹਦੇ ਹਾਂ ਕਿ ਪ੍ਰਭੂ ਯਿਸੂ ਨੇ ਕਿਹਾ, ਮੈਂ ਸੁਰਗ ਦੇ ਰਾਜ ਦੀਆਂ ਕੁੰਜੀਆਂ ਤੈਨੂੰ ਦਿਆਂਗਾ ਅਤੇ ਜੋ ਕੁਝ ਤੂੰ ਧਰਤੀ ਉੱਤੇ ਬੰਨ੍ਹੇਗਾ ਸੁਰਗ ਵਿੱਚ ਬੰਨ੍ਹਿਆ ਜਾਵੇਗਾ ਅਤੇ ਜੋ ਕੁਝ ਤੂੰ ਧਰਤੀ ਉੱਤੇ ਖੋਲ੍ਹੇਗਾ ਸੁਰਗ ਵਿੱਚ ਖੋਲ੍ਹਿਆ ਜਾਵੇਗਾ। ਪ੍ਰਭੂ ਯਿਸੂ ਮਸੀਹ ਨੇ ਕਲੀਸਿਆ ਦੇ ਵਿਸ਼ੇ ਵਿੱਚ ਅਤੇ ਕਲੀਸਿਆ ਦੀ ਬੁਨਿਆਦ, ਰੀਤੀ ਅਤੇ ਸੰਵਿਧਾਨ ਨੂੰ ਸਥਾਪਿਤ ਕਰਦੇ ਸਮੇਂ ਪਤਰਸ ਨੂੰ ਕਿਹਾ, ਮੈਂ ਸੁਰਗ ਦੇ ਰਾਜ ਦੀਆਂ ਕੁੰਜੀਆਂ ਤੈਨੂੰ ਦਿਆਂਗਾ। ਸੁਰਗ ਦੇ ਰਾਜ ਦੀ ਕੁੰਜੀ ਦਾ ਅਰਥ ਹੈ ਗਿਆਨ ਦੀ ਕੁੰਜੀ। ਕਲੀਸਿਆ ਦੀ ਇਹ ਜ਼ਿੰਮੇਵਾਰੀ ਹੈ ਕਿ ਉਹ ਇਸ ਸੰਸਾਰ ਵਿੱਚ ਪਰਮੇਸ਼ਰ ਦੀ ਇੱਛਾ ਦੀ ਸਮਝ ਦੇਵੇ ਅਤੇ ਕਲੀਸਿਆ ਲਈ ਬੰਨ੍ਹਣ ਜਾਂ ਖੋਲ੍ਹਣ ਦਾ ਆਧਾਰ ਸਿੱਖਿਆ ਹੈ। ਉਹਨਾਂ ਦਿਨਾਂ ਦੇ ਯਹੂਦੀਆਂ ਵਿੱਚ ਜੇ ਕਿਸੇ ਸਿੱਖਿਆ ਨੂੰ ਸਿਖਾਉਣਾ ਅਣਉਚਿਤ ਹੋਵੇ ਤਾਂ ਬੰਨ੍ਹਣਾ ਹੁੰਦਾ ਸੀ ਅਤੇ ਉਚਿਤ ਹੋਵੇ ਤਾਂ ਖੋਲ੍ਹਣਾ ਹੁੰਦਾ ਸੀ। ਭਾਵ ਹੁਣ ਕਲੀਸਿਆ ਦੇ ਕੋਲ ਹੀ ਇਹ ਅਧਿਕਾਰ ਦਿੱਤਾ ਗਿਆ ਹੈ ਕਿ ਉਹ ਮਨੁੱਖ ਦੇ ਜੀਵਨ ਦੇ ਲਈ ਕੀ ਉਚਿਤ ਹੈ ਅਤੇ ਕੀ ਅਣਉਚਿਤ ਹੈ ਉਸ ਦਾ ਪ੍ਰਚਾਰ ਕਰੇ। ਕਲੀਸਿਆ ਕੋਲ ਇਸ ਸੰਸਾਰ ਦੇ ਲਈ ਸਭ ਤੋਂ ਉੱਤਮ ਉਪਦੇਸ਼ ਖੁਸ਼ਖਬਰੀ ਹੈ। ਮਨੁੱਖ ਦੇ ਪਾਪਾਂ ਤੋਂ ਛੁਟਕਾਰੇ ਦੀ ਅਸਫਲਤਾ ਪ੍ਰਭੂ ਯਿਸੂ ਮਸੀਹ ਦੁਆਰਾ ਮੁਕਤੀ ਦਾ ਰਾਹ, ਜੋ ਉਸ ਦੇ ਬਲੀਦਾਨ ਅਤੇ ਮੁਰਦਿਆਂ ਵਿੱਚੋਂ ਜੀ ਉੱਠਣ ਦੁਆਰਾ ਹੈ, ਖੁਸ਼ਖਬਰੀ ਦੇ ਰਾਹੀਂ ਮੁਕਤੀ ਦੇ ਨਿਮਿਤ ਪਰਮੇਸ਼ਰ ਦੀ ਕਿਰਪਾ ਨੂੰ ਪ੍ਰਗਟ ਕਰਦਾ ਹੈ, ਤਾਂ ਕਿ ਜੋ ਕੋਈ ਯਿਸੂ ਮਸੀਹ ਉੱਤੇ ਵਿਸ਼ਵਾਸ ਕਰੇ ਉਸ ਨੂੰ ਆਪਣੇ ਜੀਵਨ ਵਿੱਚ ਪ੍ਰਭੂ ਅਤੇ ਮੁਕਤੀਦਾਤਾ ਕਰਕੇ ਸਵੀਕਾਰ ਕਰੇ, ਉਹ ਮੁਕਤੀ ਪਾਵੇ। ਤੁਸੀਂ ਵੀ ਇੱਦਾਂ ਕਰ ਸਕੋ। ਪਰਮੇਸ਼ਰ ਦੇ ਅੱਗੇ ਤੁਹਾਡੇ ਲਈ ਸਾਡੀ ਇਹੋ ਪ੍ਰਾਰਥਨਾ ਹੈ।